ਲੈ ਵੀ ਸੱਜਣੋ, ਅੱਜ ਇੱਕ ਵਾਰੀ ਫੇਰ ਭਰਾਵਾਂ ਨੇ ਤੁਹਾਨੂੰ ਸਵਾਲ ਪਾਤਾ। ਸਵਾਲ ਇਹ ਪਾਤਾ ਕਿ ਤੁਹਾਡੀ ਕਚਹਿਰੀ ਦੇ ਵਿੱਚ ਆ ਵਛੇਰਾ ਲਾਂਚ ਨਹੀਂ ਅੱਜ ਕਰਨਾ, ਬਸ ਇੱਕ ਤੁਹਾਨੂੰ ਝਾਂਤ ਮਰਾਉਣੀ ਹੈ, ਤੁਹਾਡੀ ਐਡਵਾਈਜ਼ ਲੈਣੀ ਹੈ, ਸਲਾਹ ਲੈਣੀ ਹੈ ਵੀ ਵੀਰ ਹੋਣਾ ਨੇ ਕਿਹਾ ਵੀ ਸਾਡੇ ਭਾ ਦੇ ਜੱਜ ਤਾਂ ਸਾਡੇ ਭਰਾ ਜਿਹੜੇ ਵੇਖਦੇ ਆ ਉਹ ਸਰੋਤੇ ਹੀ ਆਪ ਰੱਬੀ ਰੂਹਾਂ ਬੈਠੀਆਂ ਨੇ, ਤੇ ਬਾਈ ਉਹਨਾਂ ਵੱਲੋਂ ਮੈਸੇਜ ਹੈ ਕਿ ਤੁਸੀਂ ਜ਼ਰੂਰ ਕਮੈਂਟਾਂ ਰਾਹੀਂ ਦੱਸੋ ਵੀ ਆਹ ਵਛੇਰਾ ਤੁਹਾਨੂੰ ਜਿਹੜਾ ਦਿਖਾਉਣ ਲੱਗੇ ਆ ਕਿਵੇਂ ਲੱਗਾ, ਤੇ ਇਹਦੇ ਪ੍ਰਤੀ ਜਿਹੜੇ ਪੁਰਾਣੇ ਬਰੀਡਰ ਨੇ ਉਹ ਵੀ ਸਾਨੂੰ ਫੋਨ ਕਰਕੇ ਵੀ ਦੱਸਣ ਤੇ ਸਾਨੂੰ ਕਮੈਂਟਾਂ ਰਾਹੀਂ ਵੀ ਦੱਸਣ। ਪਿੰਡ ਹੈ ਵੀਰ ਹੋਣਾ ਦਾ ਕਿਲੀ ਗੁੱਦੇ ਤੇ ਜ਼ਿਲ੍ਹਾ ਹੈ ਫਿਰੋਜ਼ਪੁਰ। ਲਾਹੌਰੀਆ ਰੱਖਿਆ ਬਾਈ ਹੋਣਾ ਨੇ ਵਛੇਰੇ ਦਾ ਨਾਂ। ਜਿਉਣੇ ਘੋੜੇ ਦਾ ਪੁੱਤ ਹੈ, ਦਾਦਾ ਆ ਗਿਆ ਚੇਤਕ ਕੱਲਾਂ ਵਾਲਾ, ਪੜਦਾਦਾ ਭਾਗਸਰ ਵਾਲਾ ਸੁਲਤਾਨ। ਮਾਂ ਦੀ ਗੱਲ ਕਰਾਂ ਤੇ ਮਾਂ ਨੁਕਰੀ ਸਾਲੀ ਵਾਲੀ ਲਾਈਨ ਦੀ 64 ਇੰਚ ਦੀ ਘੋੜੀ ਦਾ ਪੁੱਤ ਹੈ। ਤੇ ਜਿਹੜਾ ਭਰਾ ਫੜੀ ਬੈਠਾ ਹੈ ਇਹਦੀ ਆਪਦੀ ਹਾਈਟ 6 ਫੁੱਟ ਦੇ ਲਾਗੇ ਹੈ, ਉਸ ਹਿਸਾਬ ਨਾਲ ਘੋੜੇ ਨੂੰ ਦੇਖਿਓ। ਬਾਕੀ ਮੇਰੇ ਹੁੰਦਿਆਂ ਫੈਰੀਅਰ ਨੇ 6 ਨੰਬਰ ਦੀ ਖੁਰੀ ਲਾਈ ਹੈ। ਉਮਰ ਦੀ ਗੱਲ ਕਰਾਂ, ਉਮਰ ਅਜੇ 26 ਕੁ ਮਹੀਨੇ ਹੈ ਤੇ ਬਾਕੀ ਭਾਰਾ ਬਹੁਤ ਹੈ, ਲੰਮਾ ਬਹੁਤ ਹੈ, ਜਵਾਨ ਬਹੁਤ ਹੈ। ਆਹ ਵੀਰ ਹੋਣਾ ਦਾ ਫਾਰਮ ਹੈ। ਬਾਕੀ ਇੰਨੀ ਗੱਲ ਪੱਕੀ ਹੈ ਕਿ ਆਉਣ ਵਾਲੇ ਸਮੇਂ ਦਾ ਫਿਰੋਜ਼ਪੁਰ ਏਰੀਏ ਦਾ ਇਹ ਸਭ ਤੋਂ ਜਵਾਨ ਵਛੇਰਾ ਸਾਬਤ ਹੋਊਗਾ। ਬਾਕੀ ਕਿੰਨੀ ਐਗਜ਼ੈਕਟ ਹਾਈਟ ਹੈ ਉਹ ਵੀਡੀਓ ਦੇ ਵਿੱਚ ਆਪਾਂ ਭਰਾਵਾਂ ਤੋਂ ਪੁੱਛਣਾ ਹੈ। ਸੋ ਬੇਨਤੀ ਫੇਰ ਉਹੀ ਹੈ ਕਿ ਭਰਾਵਾਂ ਨੂੰ ਵੱਧ ਚੜ੍ਹ ਕੇ ਸਪੋਰਟ ਕਰਿਓ। ਪਹਿਲੀ ਵੀਡੀਓ ਤੇ ਪਹਿਲਾ ਹੀ ਫਾਰਮ ਦਾ ਵਛੇਰਾ ਤਿਆਰ ਕੀਤਾ ਹੈ 12-14 ਸਾਲਾਂ ਦੇ ਵਿੱਚ। ਸੋ ਭਰਾਵਾਂ ਨੇ ਤੁਹਾਡੀ ਡਿਊਟੀ ਲਾਈ ਹੈ, ਵੱਧ ਚੜ੍ਹ ਕੇ ਵੀਡੀਓ ਸ਼ੇਅਰ ਕਰਿਓ ਤੇ ਕਮੈਂਟਾਂ ਰਾਹੀਂ ਭਰਾਵਾਂ ਨੂੰ ਦੱਸਿਓ, ਫੋਨ ਕਰਕੇ ਦੱਸਿਓ ਵੀ ਵਛੇਰਾ ਕਿਵੇਂ ਹੈ। ਜਿਨ੍ਹਾਂ ਵੀਰਾਂ ਨੇ ਪਿਛਲੀ ਵੀਡੀਓ ਸ਼ੇਅਰ ਕਰੀ, ਸੋਹਣੇ ਕਮੈਂਟ ਕੀਤੇ, ਉਹਨਾਂ 'ਚ ਕੁਝ ਭਰਾਵਾਂ ਦੇ ਨਾਮ ਨੇ ਜੋਗਿੰਦਰ ਕੁਮਾਰ, ਤਹਿਸੀਨ ਰਾਜਾ, ਰੂਪ ਸਿੰਘ, ਚੌਧਰੀ ਹਮਜ਼ਾ, ਹਰਦੀਪ ਸਿੰਘ, ਪ੍ਰਗਟ ਸੰਧੂ, ਰਕੇਸ਼ ਸ਼ਰਮਾ, ਸੁਖਦੇਵ ਸਿੰਘ ਅਟਵਾਲ, ਫੈਸਲ ਸ਼ਾਹਜ, ਬਾਈ ਬਲਜਿੰਦਰ, ਤਨਵੀਰ ਅਹਿਮਦ। ਆਜੋ ਕਰਦੇ ਹਾਂ ਗੱਲ, ਧੰਨਵਾਦ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਆਮ ਤੋਂ ਖਾਸ ਚੈਨਲ ਵੇਖ ਰਹੇ ਸਾਰੇ ਸੂਝਵਾਨ ਸਰੋਤਿਆਂ ਦਾ, ਸਾਰੇ ਭਰਾਵਾਂ ਦਾ, ਸਾਰੇ ਸੱਜਣਾ ਮਿੱਤਰਾਂ ਦਾ ਇੱਕ ਵਾਰੀ ਤੋਂ ਫੇਰ ਮੈਂ ਸੁਖ ਸੰਧੂ ਮਾਣ ਸਤਿਕਾਰ ਤੇ ਅਦਬ ਨਾਲ ਸਵਾਗਤ ਕਰਦਾ ਤੇ ਜੀ ਆਇਆਂ ਆਖਦਾ। ਜਿਹੜੇ ਸੱਜਣ ਆਪਾਂ ਨੂੰ ਆਪਣੇ ਫੇਸਬੁੱਕ ਪੇਜ ਰਾਹੀਂ ਦੇਖ ਰਹੇ, ਉਹਨਾਂ ਭਰਾਵਾਂ ਦਾ ਵੀ ਮਾਣ ਸਤਿਕਾਰ ਤੇ ਅਦਬ ਨਾਲ ਸਵਾਗਤ ਕਰਦੇ ਆ ਤੇ ਜੀ ਆਇਆਂ ਆਖਦੇ ਆ। ਸੱਜਣੋ, ਤੁਹਾਨੂੰ ਅੱਜ ਲੈ ਕੇ ਆਏ ਆ ਜ਼ਿਲ੍ਹਾ ਭਰਾਵਾਂ ਦਾ ਫਿਰੋਜ਼ਪੁਰ ਤੇ ਪਿੰਡ ਪੈਂਦਾ ਹੈ ਕਿਲੀ ਗੁੱਦੇ ਤੇ ਤਹਿਸੀਲ ਪੈਂਦੀ ਹੈ ਜੀਰਾ। ਬਾਕੀ ਪ੍ਰੋਪਰ ਲੋਕੇਸ਼ਨ ਕਿੱਥੇ ਕੁ ਘਰ ਪੈਂਦਾ ਹੈ, ਕਿੱਥੇ ਕੁ ਫਾਰਮ ਪੈਂਦਾ ਹੈ, ਸਾਰੀ ਤਾਂ ਆਪਾਂ ਭਰਾਵਾਂ ਤੋਂ ਹੀ ਪੁੱਛਣੀ ਹੈ। ਤੇ ਭਰਾਵਾਂ ਦਾ ਸ਼ੁਰੂ ਦੇ ਵਿੱਚ ਤੁਹਾਨੂੰ ਮੈਂ ਕਹਿ ਦਾਂ ਕਿ ਉੱਬਲਦੇ ਦੁੱਧ ਵਰਗਾ ਇੱਕ ਨੁਕਰਾ ਘੋੜਾ ਵਿਖਾ ਕੇ ਹਟਿਆ ਗੁਲਾਬੀ ਰੰਗ ਦਾ। ਤੇ ਕਿਹੜੇ ਘੋੜੇ ਦਾ ਪੁੱਤ ਹੈ, ਕਿੰਨੀ ਉਮਰ ਹੈ, ਕਿੰਨੀ ਹਾਈਟ ਹੈ, ਕਿੰਨਾ ਟਾਈਮ ਹੋ ਗਿਆ ਇਹਨਾਂ ਦੇ ਕੋਲ ਆਇਆਂ ਨੂੰ, ਕਿਹੜਾ ਮਾਂ ਵਾਲੇ ਪਾਸਿਓਂ ਖਾਨਦਾਨ ਹੈ, ਕਿਹੜਾ ਬਾਪ ਵਾਲੇ ਪਾਸਿਓਂ, ਕਿਹੜਾ ਦਾਦਾ, ਕਿਹੜਾ ਨਾਨਾ ਹੈ, ਸਾਰੀਆਂ ਗੱਲਾਂ ਬਾਤਾਂ ਆਪਾਂ ਪੁੱਛਣੀਆਂ ਭਰਾਵਾਂ ਦੇ ਕੋਲੋਂ। ਪਰ ਇੰਨੀ ਕੁ ਜਿੱਦਾਂ ਮੈਂ ਤੁਹਾਨੂੰ ਮੁੱਖ ਝਲਕੀਆਂ ਸ਼ੁਰੂ ਦੇ ਵਿੱਚ ਵਿਖਾ ਕੇ ਹਟਿਆ, ਤੇ ਕਹਿੰਦੇ ਹੁੰਦੇ ਆ ਕਿ ਝੋਨੇ ਵਾਲਾ ਪਿੰਡ ਪਰਾਲੀ ਤੋਂ ਹੀ ਪਛਾਣਿਆ ਜਾਂਦਾ ਹੈ। ਘੋੜੇ ਨੇ ਆਪਣਾ, ਘੋੜਾ ਮੇਰੇ ਮੂੰਹ ਚੋਂ ਨਿਕਲ ਗਿਆ, ਵਛੇਰੇ ਨੇ ਆਪਣਾ ਦੇਖ ਦਿਖਾਉਣੀ ਸ਼ੁਰੂ ਕਰਤੀ ਹੈ। ਬਹੁਤ ਹੀ ਸੋਹਣਾ ਕੰਨ ਲੱਗਿਆ ਹੋਇਆ ਹੈ, ਬਹੁਤ ਹੀ ਸੋਹਣੀ ਖੂਬਸੂਰਤੀ ਹੈ, ਬਹੁਤ ਹੀ ਮਜ਼ਬੂਤ ਹੱਡ ਗੋਡੇ ਲੱਗੇ ਹੋਏ ਨੇ, ਬਹੁਤ ਚੰਗੀ ਹਾਈਟ ਕਰੀ ਬੈਠਾ ਹੈ ਤੇ ਕਹਿਣ ਦਾ ਭਾਵ ਹੈ ਕਿ ਉਮਰ ਬੜੀ ਛੋਟੀ ਹੈ ਜੀ। ਪਹਿਲਾਂ ਭਰਾਵਾਂ ਦਾ ਕਰਦੇ ਹਾਂ ਸਵਾਗਤ, ਫਿਰ ਸਾਰੀਆਂ ਠੰਡੀਆਂ ਤੱਤੀਆਂ ਜਾਣਕਾਰੀਆਂ ਲੈਂਦੇ ਹਾਂ। ਬਾਈ ਜੀ, ਆਮ ਤੋਂ ਖਾਸ ਤੇ ਸਾਰੇ ਭਰਾਵਾਂ ਦਾ ਸਵਾਗਤ ਹੈ ਜੀ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਬਾਈ ਜੀ, ਕਾਇਮ ਹੋ ਬਖਸ਼ੀਸ਼ ਬਾਈ?
ਵਧੀਆ ਜੀ, ਵਧੀਆ ਜੀ।
ਓਕੇ ਰਿਪੋਰਟ ਹੈ?
ਓਕੇ ਜੀ।
ਅੱਛਾ ਬਾਈ, ਇਧਰੋਂ ਲੈ ਕੇ ਤੇ ਉਧਰ ਤੱਕ ਆਪਾਂ ਪਹਿਲਾਂ ਭਰਾਵਾਂ ਬਾਰੇ ਦੱਸ ਦਈਏ, ਫਿਰ ਆਪਾਂ ਗੱਲ ਸਟਾਰਟ ਕਰਦੇ ਹਾਂ। ਇੱਧਰ ਵੀਰ ਆ ਗਿਆ ਕਰਨ।
ਹਾਂਜੀ।
ਤੇ ਇੱਧਰ ਬਾਈ ਆ ਗਿਆ
ਕਮਲ, ਕਮਲ ਕਹਦਾ ਵਿੱਕੀ। ਕਮਲ।
ਵਿੱਕੀ, ਕਮਲ ਵੀ ਕਹਿ ਦਿੰਦੇ ਆ, ਵਿੱਕੀ ਵੀ ਕਹਿ ਦਿੰਦੇ ਆ। ਅੱਛਾ, ਤੁਸੀਂ ਆ ਗਏ ਬਖਸ਼ੀਸ਼ ਸਿੰਘ। ਬਾਈ ਦਾ ਨਾਂ ਕੀ ਹੈ ਜੀ?
ਕਮਲਦੀਪ ਸਿੰਘ।
ਕਮਲਦੀਪ ਸਿੰਘ। ਤੇ ਉਧਰ ਛੋਟਾ ਬੇਟਾ ਆ ਗਿਆ ਅਰਸ਼ ਜੀ।
ਹਾਂ।
ਅੱਛਾ ਬਾਈ ਬਖਸ਼ੀਸ਼, ਜੇ ਮੈਂ ਗੱਲ ਕਰਾਂ, ਜਿੱਦਾਂ ਭਰਾਵਾਂ ਨੂੰ ਕਿਹਾ ਵਾ ਵੀ ਘੋੜਾ ਸੋਹਣਾ ਹੈ, ਪਹਿਲਾਂ ਤੇ ਮੁਬਾਰਕ ਦੇ ਹੱਕਦਾਰ ਹੋ। ਪਹਿਲਾ ਸਾਹਣ ਘੋੜਾ ਹੈ ਜੀ ਆਪਣੇ?
ਹਾਂਜੀ, ਹਾਂਜੀ।
ਪਹਿਲਾਂ ਲਿਆਂਦਾ?
ਹਾਂਜੀ, ਪਹਿਲਾਂ ਪਾਲਿਆ।
ਤੇ ਕਿੰਨਾ ਕੁ ਟਾਈਮ ਹੋ ਗਿਆ ਘੋੜਿਆਂ ਨਾਲ ਜੁੜਿਆਂ ਨੂੰ ਜੀ?
ਇਹ ਆਪਾਂ ਨੂੰ 12-13 ਸਾਲ ਹੀ ਹੋ ਗਏ ਆ ਜੀ।
12-13 ਸਾਲ ਹੋ ਗਏ।
ਹਾਂਜੀ।
ਪਹਿਲਾਂ ਪਰਿਵਾਰ ਦੇ ਵਿੱਚ ਘੋੜਾ ਨਹੀਂ ਰੱਖਿਆ?
ਨਹੀਂ, ਪਹਿਲਾਂ ਘੋੜੀਆਂ ਰੱਖੀਆਂ ਸੀ। ਪਹਿਲਾਂ ਇੱਕ ਵਛੇਰੀ ਲਿਆਂਦੀ ਸੀ, ਉਹ ਪੂਰੀ ਹੋ ਗਈ ਸੀ।
ਜੀ।
ਉਸ ਤੋਂ ਬਾਅਦ ਇੱਕ ਘੋੜੀ ਲਿਆਂਦੀ, ਜਿਹਨੇ ਆਪਣਾ ਗਾਂਹ ਸਾਰਾ ਆਪਣਾ ਖਾਨਦਾਨ ਬਣਾਇਆ। ਆਹ ਚਿੱਟੀ ਵਛੇਰੀ ਇੱਕ, ਉਹ ਜਿਹੜੀ ਇੱਕ ਉਹ ਖੜੀ ਆ, ਇੱਕ ਆਪਾਂ ਸੇਲ ਕਰਤੀ ਸੀ।
ਜੀ।
ਹਾਂ।
ਵੀ ਸੋਹਣਾ ਭਾਰ ਭਰਾ ਜਿਹੜੀਆਂ ਬਾਈ ਹੋਣਾਂ ਦੀਆਂ ਘੋੜੀਆਂ ਨਾ ਸੱਜਣੋ, ਤੇ ਬੜੀ ਚੰਗੀ ਕਲੈਕਸ਼ਨ ਹੈ ਵੀਰ ਹੋਣਾਂ ਦੇ ਕੋਲ।
ਹਾਂ, ਵਧੀਆ ਜੀ, ਵਧੀਆ, ਹਾਂ।
ਬੜੀਆਂ ਸੋਹਣੀਆਂ ਹਾਈਟਾਂ ਦੀਆਂ ਘੋੜੀਆਂ ਨੇ, ਮਾਰਵਾੜੀ ਦੇ ਵਿੱਚ ਵੀ ਹੈ, ਨੁਕਰੀਆਂ ਦੇ ਵਿੱਚ ਵੀ ਹੈ, ਤੇ ਬੱਚਿਆਂ ਦੀ ਵੀ, ਵੱਡੇ ਖਾਨਦਾਨ ਦੇ ਬੱਚਿਆਂ ਦੀ ਵੀ ਸੋਹਣੀ ਕਲੈਕਸ਼ਨ ਕਰੀ ਬੈਠੇ ਆ। ਉਹ ਸਾਰੇ ਜਿਹੜੇ ਨਗੀਨੇ ਆ, ਉਹ ਤੁਹਾਨੂੰ ਅਗਲੇ ਭਾਗ ਦੇ ਵਿੱਚ ਵਿਖਾਉਣੇ ਆ। ਅੱਜ ਸਿਰਫ ਆਪਾਂ ਗੱਲ ਕਰਨੀ ਹੈ ਇਹਨਾਂ ਦੇ ਚਸ਼ਮੋ ਚਿਰਾਗ, ਕਹਿ ਦਈਏ ਵੀ ਫਾਰਮ ਦੇ ਸ਼ਾਨ, ਇਹ ਸਟਾਲੀਅਨ ਘੋੜੇ ਦੀ। ਅੱਛਾ ਵਿੱਕੀ ਵੀਰ, ਫਿਰ ਤੋਂ ਸਵਾਗਤ ਹੈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਵਿੱਕੀ ਜੀ, ਮੈਂ ਵੀਰ ਬਾਰੇ ਦੱਸਣਾ ਭੁੱਲ ਗਿਆ, ਆਪਣਾ ਬਹੁਤ ਹੀ ਸਤਿਕਾਰਯੋਗ ਭਰਾ ਹੈ ਵੀਰ ਆਪਣਾ, ਬਹੁਤ ਹੀ ਸਤਿਕਾਰਯੋਗ, ਇਸ ਟਾਈਮ ਆਸਟ੍ਰੇਲੀਆ ਦੇ ਵਿੱਚ ਬੈਠਾ ਹੈ ਬਾਈ ਪਰਮ ਸੰਧੂ। ਆਹ ਫੋਟੋ ਚੱਲ ਪਈ ਵੀਰ ਦੀ ਨਾਲ। ਸੋ ਬਾਈ ਨੇ ਸਾਨੂੰ ਇੱਥੇ ਫਾਰਮ ਤੇ ਆਉਣ ਲਈ ਇਨਵਾਈਟ ਕੀਤਾ, ਭਰਾ ਨੇ ਆਪਣੇ ਵਿਹੜੇ ਸਾਡੇ ਮੰਨ ਲਓ ਵੀ ਸਾਨੂੰ ਆਪਣੇ ਹੀਰੇ ਨਗੀਨੇ ਜਿਹੜੇ ਦਿਖਾਉਣ ਦਾ, ਫਿਲਮਾਉਣ ਦਾ ਮੌਕਾ ਦਿੱਤਾ। ਇਸ ਕਰਕੇ ਪਰਮ ਸੰਧੂ ਵੀਰ ਦਾ ਵੀ ਬੜਾ ਧੰਨਵਾਦ ਹੈ। ਸੋ ਅੱਛਾ ਬਾਈ, ਫਿਰ ਸ਼ੌਂਕ ਕਹਿ ਦਈਏ ਵੀ ਜ਼ਿਆਦਾਤਰ ਭਰਾ ਦਾ ਸੀਗਾ ਉੱਥੋਂ ਵਾਲੇ ਦਾ?
ਹਾਂਜੀ, ਹਾਂ।
ਵੀ ਸਪੋਰਟ ਭਰਾ ਦੀ ਪੂਰੀ ਹੈ।
ਹਾਂ ਵੀਰੇ।
ਬਾਈ ਨੂੰ ਉੱਥੇ ਬਾਹਰ ਗਏ ਨੂੰ ਕਿੰਨਾ ਚਿਰ ਹੋ ਗਿਆ ਵਿੱਕੀ ਵੀਰ?
ਉਹਨਾਂ ਨੂੰ ਹੋ ਗਏ 9 ਸਾਲ ਹੋ ਗਏ, 9-10 ਸਾਲ, ਹਾਂ।
ਅੱਛਾ, ਜਦੋਂ ਘੋੜੇ ਉਹਨਾਂ ਨੇ ਆਪ ਰੱਖੇ ਤੇ ਫਿਰ ਬਾਅਦ ਚੱਲ ਗਏ ਉਹ?
ਹਾਂ, ਹਾਂ, ਹਾਂ।
ਜੀ। ਇਹ ਕਿਹੜੇ ਘੋੜੇ ਦਾ ਪੁੱਤ ਹੈ ਜੀ?
ਇਹ ਜੀ ਜਿਉਣੇ ਦਾ ਜੀ।
ਜਿਉਣੇ ਦਾ?
ਹਾਂ, ਜਿਉਣੇ ਘੋੜੇ ਦਾ।
ਦਾਦਾ ਆ ਗਿਆ ਇਹਦਾ ਚੇਤਕ।
ਹਾਂਜੀ, ਹਾਂ। ਤੇ ਪੜਦਾਦਾ ਇਹਦਾ ਜੀ ਹੈਗਾ ਆਪਣਾ ਸੁਲਤਾਨ ਭਾਗਸਰ ਵਾਲਾ।
ਜੀ।
ਹਾਂਜੀ।
ਅੱਛਾ, ਹੁਣ ਜੇ ਆਪਾਂ ਦਾਦਕੀ ਲਾਈਨ ਦੱਸਤੀ ਆ ਤੇ ਨਾਨਕੀ ਲਾਈਨ ਬਾਰੇ ਵੀ ਪਤਾ।
ਨਾਨਕੀ ਇਹਦੇ ਜੀ ਮਾਂ ਹੈਗੀ ਜੀ ਸਾਲੀ ਵਾਲੀ ਲਾਈਨ ਦੀ, ਹਾਈਟ ਹੈਗੀ ਸੀ 64 ਇੰਚ ਬਾਈ ਜੀ ਉਹਦੀ। ਸਾਲੀ ਵਾਲੀ ਲਾਈਨ ਦੀ ਹੈ ਜੀ, ਇਹਦੀ ਮਾਂ ਬਹੁਤ ਚੰਗੀ ਨੁਕਰੀ ਆ।
ਜੀ।
ਹਾਂ।
ਆਪਾਂ ਕਿੰਨੇ ਚਿਰ ਦਾ ਵਿੱਕੀ ਵੀਰ ਲਿਆਏ ਸੀ ਵਛੇਰਾ ਇਹ?
ਆਪਾਂ ਵੀਰ ਜੀ, ਇਹ ਆਪਾਂ ਲੈ ਕੇ ਆਏ ਸੀ ਉਦੋਂ 7 ਕੁ ਮਹੀਨਿਆਂ ਦਾ ਸੀ ਵਛੇਰਾ ਜਦ ਲੈ ਕੇ ਆਏ ਆ।
ਛੋਟਾ ਹੀ ਲਿਆਂਦਾ ਸੀ?
ਹਾਂਜੀ, ਹਾਂ।
ਤੁਸੀਂ ਲੈ ਕੇ ਆਏ ਸੀ?
ਹਾਂਜੀ, ਹਾਂ।
ਅੱਛਾ ਵਿੱਕੀ, ਤੁਹਾਨੂੰ ਕਿਹੜੀ ਚੀਜ਼ ਇਹਦੇ 'ਚ ਲੱਗੀ ਸੀ ਕਿ ਯਾਰ ਫਾਰਮ ਦੀ ਸ਼ਾਨ ਇਹੋ ਵਛੇਰਾ ਬਣੂਗਾ, ਜਾਂ ਕਿਹੜੀਆਂ ਬਰੀਕਾਂ ਨੇ ਆਕਰਸ਼ਿਤ ਕੀਤਾ ਸੀ?
ਵੀਰ ਜੀ, ਜਦ ਆਪਾਂ ਵਛੇਰਾ ਵੇਖਿਆ, ਆਪਾਂ ਨੂੰ ਇਹਦਾ ਹੱਡ ਗੋਡਾ ਬਹੁਤ ਮਜ਼ਬੂਤ ਲੱਗਿਆ ਸੀ, ਪਿੱਠ ਪੁੜਾ ਬਹੁਤ ਚੰਗਾ ਸੀਗਾ।
ਕੰਨ ਕਨੌਤੀ ਬਹੁਤ ਚੰਗੀ ਲੱਗੀ।
ਜੀ।
ਠੀਕ ਹੈ ਜੀ, ਯਾਨੀ ਸਾਰਿਆਂ ਪੱਖਾਂ ਤੋਂ ਪੂਰਾ ਸੀਗਾ ਵੀਰੇ।
ਜੀ।
ਆਪਾਂ ਨੂੰ ਆਪਣੇ ਦਿਲ ਲੱਗ ਗਿਆ ਵਛੇਰਾ, ਆਪਾਂ ਨੂੰ ਪਸੰਦ ਆ ਗਿਆ। ਫਿਰ ਵੀਰੇ ਨੂੰ ਦਿਖਾਇਆ, ਵੀਰੇ ਨੂੰ ਵੀ ਬਹੁਤ ਪਸੰਦ ਆਇਆ ਵਛੇਰਾ।
ਜੀ।
ਵੀਰਾ ਕਹਿੰਦਾ ਵੀ ਆਪਾਂ ਵਛੇਰਾ ਲੈਣਾ ਇਹ।
ਜੀ।
ਤੇ ਫਿਰ ਉਸ ਤੋਂ ਬਾਅਦ ਆਪਣੀ ਬਾਈਆਂ ਨਾਲ ਉਹਨਾਂ ਨਾਲ ਡੀਲ ਹੋ ਗਈ ਇਸ ਚੀਜ਼ ਦੀ।
ਜੀ।
ਹਾਂ।
ਅੱਛਾ, ਉਸ ਤੋਂ ਬਾਅਦ ਫਿਰ ਇੱਥੇ ਹੀ ਆਪਣਾ ਫਾਰਮ ਇੱਥੇ ਹੀ ਹੁਣ ਨਵਾਂ ਮੈਂ ਸੁਣਿਆ ਵੀ ਤਿਆਰ ਕਰੀ ਜਾਂਦੇ ਹੋ ਨਾ, ਬੜਾ ਸੋਹਣਾ ਫਾਰਮ।
ਹਾਂ, ਨਵਾਂ ਫਾਰਮ ਵੀ ਤਿਆਰ ਕਰ ਰਹੇ ਹਾਂ।
ਜੀ। ਅੱਛਾ, ਟੋਟਲ ਨਗੀਨੇ ਵੈਸੇ ਵੀਰੇ ਇਸ ਟਾਈਮ ਕਿੰਨੇ ਆਪਣੇ ਕੋਲ?
ਆਪਣੇ ਕੋਲੇ ਜੀ ਇੱਕ ਆਪਣੇ ਕੋਲ ਜਵਾਲਾਮੁਖੀ ਦਾ ਵਛੇਰਾ ਜੀ।
ਹਾਂ।
ਇੱਕ ਆਪਣੇ ਕੋਲੇ ਅਰਜਨ ਰੌਲੀ ਵਾਲੇ ਦਾ ਵਛੇਰਾ ਜੀ।
ਵਾਹ ਜੀ ਵਾਹ ਜੀ। ਅੱਛਾ, ਉਹ ਤਾਂ ਆਪਾਂ ਚਲੋ ਅਗਲੇ ਭਾਗ ਦੇ ਵਿੱਚ ਭਰਾਵਾਂ ਨੂੰ ਕਿਹਾ ਵੀ ਵਿਖਾਵਾਂਗੇ।
ਹਾਂਜੀ ਹਾਂ।
ਉਹ ਵੀ ਸਾਹਣ ਬਣਾਓਗੇ ਕਿ ਜਾਂ ਉਹਨਾਂ ਦਾ ਕੋਈ ਵਿਚਾਰ ਵਿਚੂਰ ਬਣ ਸਕਦਾ ਹੈ, ਜਾਂ ਕਿਉਂਕਿ ਭਰਾ ਉਡੀਕਣ ਅਗਲੀ ਵੀਡੀਓ?
ਉਹ ਵੈਸੇ ਤਾਂ ਜੀ ਆਪਾਂ ਮਤਲਬ ਪਾਲ ਰਹੇ ਹਾਂ, ਸਾਹਣ ਤੌਰ ਤੇ ਪਾਲ ਰਹੇ ਹਾਂ ਉਹਨੂੰ। ਬਾਕੀ ਜੇ ਕੋਈ ਅੱਗੇ ਕੋਈ ਵਿਚਾਰ ਹੋਈ ਤੇ ਦੇਖਾਂਗੇ।
ਵੀ ਜੇ ਚੰਗੀ ਕੋਈ ਗੱਲਬਾਤ ਲੱਗੀ ਤੇ ਹੋ ਵੀ ਸਕਦਾ ਹੈ।
ਹਾਂ, ਹੋ ਵੀ।
ਮੈਂ ਕਿਹਾ ਅਗਲੇ ਭਾਗ ਦੇ ਵਿੱਚ ਮੈਂ ਵੀ ਤਿਆਰੀ ਰੱਖਾਂ ਫਿਰ।
ਹਾਂਜੀ ਹਾਂ।
ਠੀਕ ਹੈ।
ਠੀਕ ਹੈ ਜੀ।
ਅੱਛਾ ਬਾਈ, ਘੋੜੇ ਦੀ ਗੱਲ ਫੇਰ ਆ ਜਾਂਦੀ ਆ ਵੀ ਘੋੜੇ ਦੀ ਹੁਣ ਦੱਸ ਦਈਏ ਆਪਾਂ ਉਮਰ ਕਿੰਨੀ ਹੈ?
ਉਮਰ ਵੀਰ ਜੀ ਐਤਕੀ 7 ਤਰੀਕ ਨੂੰ ਇਹ 26 ਮਹੀਨਿਆਂ ਦਾ ਹੋ ਗਿਆ ਜੀ।
ਹਾਂ, ਤੇ ਵਛੇਰਾ ਹੀ ਆ ਜਮਾਂ, ਹਨਾ?
ਹਾਂਜੀ ਹਾਂ ਹਾਂ ਹਾਂ।
ਜੀ।
ਤੇ ਹਾਈਟ ਜੀ ਵੀਰੇ ਦੀ 67 ਪਲੱਸ ਹੋ ਗਈ।
ਹਾਈਟ ਕਿੰਨੀ ਕਰ ਗਿਆ? 67 ਪਲੱਸ।
ਹਾਂਜੀ।
ਵਾਹ ਜੀ ਵਾਹ, ਬੜੀ ਸੋਹਣੀ ਫਿਰ ਤਾਂ ਯਾਰ ਗਰੋਥ ਕੀਤੀ ਹੈ ਨਾ।
ਹਾਂਜੀ ਹਾਂ।
ਅੱਛਾ, ਪਿੱਠ ਪੁੜੇ ਦੇ ਵਿੱਚ ਜਾਂ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਨਿੱਕਾ ਤੁਸੀਂ ਲਿਆਏ ਸੀ, ਉਦੋਂ ਤੁਸੀਂ ਦੱਸਿਆ ਕਿ ਮੈਨੂੰ ਬਹੁਤ ਸੋਹਣਾ ਲੱਗਾ ਇਹਦਾ ਪਿੱਠ ਪੁੜਾ, ਇਹਦੀ ਬਰੀਕੀ ਚੰਗੀ ਲੱਗੀ, ਇਹਦੀਆਂ ਨਾਲੀਆਂ ਬੜੀਆਂ, ਹੱਡ ਗੋਡਿਆਂ ਦਾ ਚੰਗਾ ਲੱਗਾ।
ਹਾਂਜੀ ਹਾਂ।
ਹੁਣ ਆਣ ਕੇ ਕੀ ਦਿੱਖ ਦਿਖਾਉਂਦਾ ਹੈ ਵੀ ਕਿੰਨੀ ਕੁ ਹਾਈਟ ਕਰੂਗਾ?
ਇਹ ਬਾਈ ਜੀ ਘੱਟ ਤੋਂ ਘੱਟ 70 ਪਲੱਸ ਹਾਈਟ ਕਰ ਜੂਗਾ।
ਇਹ ਲੱਗਦਾ ਤੁਹਾਨੂੰ, ਇਹ ਆਪਣੇ ਤੇ ਭਰੋਸਾ ਹੈ ਆਪਦੀ ਮਿਹਨਤ ਤੇ?
ਹਾਂਜੀ ਹਾਂ, ਮਿਹਨਤ ਤੇ ਭਰੋਸਾ ਜੀ। ਬਾਕੀ ਉਹ ਪਰਮਾਤਮਾ ਨੇ ਕਰਨਾ ਵਾ, ਸ੍ਰੀ ਗੁਰੂ ਰਾਮਦਾਸ ਜੀ ਤੇ ਭਰੋਸਾ ਆਪਾਂ ਨੂੰ।
ਜੀ।
ਇਹ ਉਹਨਾਂ ਦੀ ਬਦੌਲਤ ਸਾਰਾ ਕੁਝ ਹੋਣਾ ਵਾ ਜੋ ਵੀ ਆ।
ਬਾਕੀ ਜਿਹੜਾ ਸ਼ੌਕੀਨ ਪੁਣਾ ਹੈ, ਜਿਹੜਾ ਬਾਡੀ ਬਣਤਰ ਹੈ, ਮਾਂ ਵਾਲੇ ਪਾਸੇ ਜ਼ਿਆਦਾ ਗਈ ਹੈ ਕਿ ਬਾਪ ਵਾਲੇ ਪਾਸੇ ਜ਼ਿਆਦਾ?
ਹਾਂਜੀ, ਨਹੀਂ, ਬਾਪ ਵਾਲੇ ਪਾਸੇ ਜ਼ਿਆਦਾ ਹੈ। ਹਾਂਜੀ ਹਾਂ, ਹਾਂਜੀ ਹਾਂ, ਬਾਪ ਵਾਲੇ ਪਾਸੇ ਜ਼ਿਆਦਾ।
ਜਿੱਦਾਂ ਜਿਊਣੇ ਦੀ ਹੈ। ਜਿਊਣਾ ਵੀ ਆ ਗਿਆ, ਚੇਤਕ ਵੀ ਆ ਗਿਆ, ਧੌਣ ਬੜੀ ਘੈਂਟ ਹੈ, ਹਨਾ?
ਹਾਂਜੀ ਹਾਂ।
ਧੌਣ ਵਾਲੇ ਪਾਸੇ ਮੈਨੂੰ ਚੇਤਕ ਵਰਗਾ ਲੱਗਿਆ।
ਹਾਂਜੀ ਹਾਂ ਹਾਂ।
ਧੌਣ ਬੜੀ ਲੰਬੀ ਹੈ।
ਹਾਂਜੀ ਬਾਈ ਹਾਂ।
ਅੱਛਾ, ਇਹਦੀ ਉਮਰ ਹੋ ਗਈ 26 ਮਹੀਨੇ ਜੀ?
ਹਾਂਜੀ, 26 ਮਹੀਨੇ ਹੋ ਗਏ ਜੀ।
27ਵਾਂ ਲੱਗ ਗਿਆ।
27ਵਾਂ ਲੱਗ ਗਿਆ ਜੀ ਇਹਨੂੰ।
ਤੇ ਹਾਈਟ ਤੁਸੀਂ ਦੱਸਦੇ ਹੋ ਇਹਦੀ 67 ਇੰਚ।
ਹਾਂਜੀ ਹਾਂ।
ਤੇ ਜੇ ਮੈਂ ਗੱਲ ਕਰਾਂ ਬਾਈ ਵੀ ਹੁਣ ਹਜੇ ਕੋਈ ਛੱਡਣ ਦਾ ਇਰਾਦਾ ਹੈ ਕਿ ਜਸਟ ਭਰਾਵਾਂ ਨੂੰ ਕੱਲਾ ਵਿਖਾਇਆ ਹੀ ਹੈ?
ਨਹੀਂ ਬਾਈ ਜੀ, ਆਪਾਂ ਦਿਖਾਇਆ ਹੀ ਆ, ਛੱਡਾਂਗੇ ਆਪਾਂ ਸਤੰਬਰ ਮਹੀਨੇ 'ਚ ਛੱਡਾਂਗੇ, ਸਤੰਬਰ ਅਕਤੂਬਰ ਦੇ ਵਿੱਚ।
ਜੀ।
ਹਾਂ, ਉਦੋਂ ਛੱਡਾਂਗੇ ਆਪਾਂ।
ਅੱਛਾ, ਮੇਰੀ ਨਾ ਸੱਜਣੋ ਪਰਮ ਵੀਰੇ ਨਾਲ, ਪਰਮ ਸੰਧੂ ਬਾਈ ਜਿਹੜਾ ਤੁਹਾਨੂੰ ਦੱਸਿਆ ਕਿ ਆਸਟ੍ਰੇਲੀਆ 'ਚ ਹੈ ਵੀਰ, ਉਹਨਾਂ ਨਾਲ ਮੇਰੀ ਗੱਲਬਾਤ ਹੋਈ ਸੀ ਤੇ ਭਰਾ ਨੇ ਮੈਨੂੰ ਇਹੀ ਕਿਹਾ ਸੀਗਾ ਵੀ ਬਾਈ ਆਪਾਂ ਸਤੰਬਰ ਦੇ ਵਿੱਚ ਇਹਨੂੰ ਲਾਂਚ ਕਰਨਾ। ਜਸਟ ਆਪਾਂ, ਤੁਸੀਂ ਆਡੀਅੰਸ ਬੈਠੇ ਹੋ, ਤੁਸੀਂ ਸਾਨੂੰ ਰੱਬ ਵਰਗੇ ਹੋ, ਤੁਸੀਂ ਜੱਜ ਬੈਠੇ ਹੋ ਜਿਹੜੇ ਇਸ ਟਾਈਮ ਸਾਡੇ ਇਹ ਪਿਆਰੇ ਜਿਹੇ ਨਗੀਨੇ ਘੋੜੇ ਦੇਖ ਰਹੇ ਹੋ। ਸੋ ਭਰਾਵਾਂ ਨੇ ਮੈਨੂੰ ਜੋ ਮੈਸੇਜ ਦਿੱਤਾ, ਮੇਰਾ ਫਰਜ਼ ਹੈ ਤੁਹਾਡੇ ਤੱਕ ਪਹੁੰਚਾਉਣ ਦਾ। ਭਰਾ ਨੇ ਇਹ ਕਿਹਾ ਸੀਗਾ ਵੀ ਤੁਸੀਂ ਸਾਨੂੰ ਵੇਖ ਕੇ ਦੱਸੋ ਕਮੈਂਟਾਂ ਦੇ ਵਿੱਚ ਵੀ ਭਾਈ ਸਾਡੇ ਘੋੜਾ, ਇਹਦੀਆਂ ਬਰੀਕੀਆਂ ਜਾਂ ਇਹਦੀ ਮੰਨ ਲਓ ਜਿਹੜੀ ਬਣਾਵਟ ਹੈ ਤੁਹਾਨੂੰ ਕਿਵੇਂ ਲੱਗੀ ਆ, ਕਿਉਂਕਿ ਮਾਂ ਨੂੰ ਪੁੱਤ ਪਿਆਰਾ ਹੀ ਲੱਗਦਾ ਹੈ।
ਗੱਲ ਹੁੰਦੀ ਹੈ ਸੰਗਤ ਦੀ, ਗੱਲ ਹੁੰਦੀ ਹੈ ਤੁਹਾਡੀ, ਤੁਸੀਂ ਪਾਸ ਕਰਨਾ ਤੇ ਤੁਸੀਂ ਮੇਰੇ ਵੀਰ ਕਮੈਂਟਾਂ ਦੇ ਵਿੱਚ ਜਰੂਰ ਜਰੂਰ ਦੱਸਿਓ। ਤੇ ਮੈਂ ਬਾਈਆਂ ਦੇ ਨੰਬਰ ਵੀ ਦਿੱਤੇ ਆ, ਵੀਰ ਕਰਨ ਮੇਰੇ ਨਾਲ ਬੈਠਾ, ਇਹਦਾ ਨੰਬਰ ਹੈ, ਨਾਲ ਵਿੱਕੀ ਦਾ ਨੰਬਰ ਦਿੱਤਾ ਹੈ। ਇਹਨਾਂ ਭਰਾਵਾਂ ਨੂੰ ਵੀ ਜਰੂਰ ਤੁਸੀਂ ਜਿਹੜਾ ਹੈ ਉਹ ਇੱਕ ਤਾਂ ਵਧਾਈ ਦੇ ਦਿਓ ਵਛੇਰੇ ਦੀ, ਤੇ ਇੱਕ ਇਹਨਾਂ ਨੂੰ ਜਰੂਰ ਜੇ ਕੋਈ ਗੱਲ ਸਾਡੇ ਤੋਂ ਪੁੱਛਣੋਂ ਰਹਿ ਗਈ ਹੈ ਜਾਂ ਤੁਹਾਨੂੰ ਕੋਈ ਕਮੀ ਲੱਗਦੀ ਹੈ ਤੇ ਉਹ ਵੀ ਇਹਨਾਂ ਨੂੰ ਦੱਸਿਓ, ਪੂਰੀ ਕਰ ਲੈਣਗੇ। ਤੇ ਬਾਕੀ ਦੋ ਕੰਮ ਹਮੇਸ਼ਾ ਕਹਿਣਾ ਹੁੰਦਾ, ਇੱਕ ਤਾਂ ਤੁਹਾਨੂੰ ਕਹਿਤਾ ਵੀ ਫੋਨ ਕਰਕੇ ਵਧਾਈ ਦੇ ਦਿਓ ਤੇ ਇੱਕ ਸ਼ੇਅਰ ਜ਼ਰੂਰ ਮਾਰ ਦਿਓ, ਕਿਉਂਕਿ ਲਾਈਫ ਦੀ ਪਹਿਲੀ ਵੀਡੀਓ ਹੈ ਮੇਰੇ ਖਿਆਲ ਹਨਾ, 12-13 ਸਾਲਾਂ ਦਾ ਇਤਿਹਾਸ ਦੇ ਵਿੱਚ ਪਹਿਲੀ ਤੁਸੀਂ ਵੀਡੀਓ ਬਣਾਈ ਹੈ ਹਨਾ। ਤੇ ਵੀਰ ਵੱਧ ਚੜ੍ਹ ਕੇ ਸਪੋਰਟ ਕਰਿਓ ਭਰਾਵਾਂ ਨੂੰ, ਵੱਧ ਚੜ੍ਹ ਕੇ ਵੀਡੀਓ ਸ਼ੇਅਰ ਕਰਿਓ, ਤਾਂ ਜੋ ਇਦਾਂ ਦੇ ਭਰਾ ਨੇ ਜਿਹੜੇ ਇਹਨਾਂ ਨੂੰ ਤੁਹਾਡੇ ਵੱਲੋਂ ਭਰਵਾਂ ਹੁੰਗਾਰਾ ਮਿਲ ਸਕੇ ਤੇ ਹੋਰ ਅੱਗੇ ਜਿਹੜਾ ਹੈ ਉਤਸ਼ਾਹਿਤ ਹੋ ਕੇ ਜਿਹੜੇ ਇਹਨਾਂ ਨਗੀਨਿਆਂ ਦੀ ਸੇਵਾ ਸੰਭਾਲ ਕਰ ਸਕਣ। ਅੱਛਾ ਕਰਨ ਵੀਰੇ, ਤੇਰਾ ਵੀ ਸਵਾਗਤ ਹੈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਬਾਈ ਮੈਂ ਕਈ ਸੁਣਦਾ ਹੁੰਨਾ ਵੀ ਜਿਹੜੇ ਘੋੜੇ ਪਾਲ ਸਕਦੇ ਆ ਨਾ, ਤੇ ਬੰਦੇ ਭਾਵੇਂ 100 ਆ ਜਾਣ ਉਹਨਾਂ ਦੇ ਘਰੇ, ਉਹ ਕਦੇ ਭੁੱਖਾ ਨਹੀਂ ਮੁੜ ਕੇ ਜਾਂਦਾ।
ਹਾਂਜੀ ਹਾਂਜੀ, ਹਾਂਜੀ, ਸਹੀ ਸਹੀ ਹੈ ਗੱਲ ਜੀ।
ਮੈਨੂੰ ਐ ਲੱਗਦਾ ਹੈ ਵੀ ਤੇਰੇ ਵਾਲ ਵੱਡੇ ਦੀ ਰੋਟੀ ਵੀ ਕਿਸੇ ਪਾਸੇ ਤੁਰੀ ਜਾਂਦੀ ਆ, ਸਿਹਤ ਕਿਵੇਂ ਢਿੱਲੀ ਢਿੱਲੀ ਆ?
ਨਹੀਂ, ਆਪਾਂ ਘੋੜੇ ਰੱਖੇ ਸ਼ੌਂਕ ਨੂੰ, ਤੇ ਸ਼ੌਂਕ ਨਾਲ ਪਾਲੀਦੇ ਆ।
ਹਾਂ, ਹਾਂ ਹਾਂ, ਆਪਦੇ ਹਿੱਸੇ ਦਾ ਵੀ ਖਾਈਦਾ।
ਹਾਂਜੀ, ਆਪਦੇ ਹਿੱਸੇ ਦਾ ਵੀ ਖਵਾ ਲਈਦਾ, ਕੋਈ ਸ਼ੱਕ ਨਹੀਂ ਇਹ 'ਚ ਜੀ।
ਜੀ।
ਤੁਸੀਂ ਘੋੜਾ ਹੀ ਵੇਖ ਸਕਦੇ ਹੋ, ਪੂਰੇ ਸ਼ੌਂਕ ਨਾਲ ਤਿਆਰ ਕਰਦੇ ਪਏ ਆ ਪਿੱਛੇ ਦੋ ਵਛੇਰੇ ਹੋਰ ਆ ਜੀ, ਉਹ ਵੀ ਪੂਰੇ ਸ਼ੌਂਕ ਨਾਲ ਤਿਆਰ ਕਰਦੇ ਪਏ ਆ।
ਜੀ। ਜੀ, ਬਹੁਤ ਵਧੀਆ ਗੱਲ ਹੈ।
ਹਾਂਜੀ ਹਾਂਜੀ।
ਅੱਛਾ, ਅੱਗੇ ਕਿਹੜੀ ਕਲਾਸ 'ਚ ਪੜ੍ਹਦੇ ਹੋ ਹੁਣ?
ਮੈਂ 12ਵੀਂ ਕਰਦਾ ਪਿਆ ਜੀ।
ਪਲੱਸ 2 'ਚ?
ਹਾਂਜੀ ਹਾਂਜੀ।
ਅੱਛਾ, ਗਾਂਹ ਦਾ ਕੀ ਸੋਚਿਆ, ਘੋੜਿਆਂ ਦੇ ਵਿੱਚ ਰਹਿਣਾ ਕਿ ਬਾਹਰ ਬੂਰ ਉਡਾਰੀ ਮਾਰਨੀ?
ਨਹੀਂ ਨਹੀਂ, ਮੈਂ ਇੱਥੇ ਰਹਿਣਾ ਚਾਹੁੰਦਾ ਵਾਂ, ਘੋੜੇ ਤਿਆਰ ਕਰਦਾ ਪਿਆ ਵਾਂ।
ਹਾਂ ਹੂੰ
ਮੇਰੀ ਥਿੰਕਿੰਗ ਇਹੀ ਆ, ਮੈਂ ਇੱਥੇ ਰਵਾਂ, ਘੋੜਿਆਂ ਦਾ ਕੰਮ ਗਾਂਹ ਚਲਾਵਾਂ, ਬਰੀਡਿੰਗ ਕਰਾਵਾਂ, ਸ਼ੌਂਕ ਨੂੰ ਰੱਖਾਂ, ਵਧੀਆ ਵਧੀਆ ਰਿਜ਼ਲਟ ਕੱਢਾਂ, ਵਧੀਆ ਵਧੀਆ ਘੋੜੇ ਬੱਚੇ ਵਧੀਆ ਵਧੀਆ ਪੈਦਾ ਕਰਾਂ, ਬਰੀਡਿੰਗ ਕਰਾਂ।
ਹੂੰ, ਵਾਹ ਜੀ। ਜੀ, ਹੂੰ, ਵੀ ਬਰੀਡਿੰਗ ਕਰਨੀ ਹੈ।
ਹਾਂਜੀ ਹਾਂਜੀ ਹਾਂ।
ਹੂੰ। ਅੱਛਾ, ਖਰੀਦ ਵੇਚ ਦਾ ਵੀ ਕਰਦੇ ਹੋ ਕੋਈ ਕਿ ਜਾਂ ਨਹੀਂ?
ਖਰੀਦ ਹਜੇ ਲੱਗੇ ਤੇ ਨਹੀਂ, ਗਾਂਹ ਕਰਨ ਲੱਗ ਪਾਂਗੇ।
ਹੂੰ, ਚੰਗਿਆਂ ਦੀ ਕਰਨੀ ਕਹਿਣ ਦਾ ਭਾਵ
ਹਾਂ, ਜਿਵੇਂ ਹੁਣ ਨੌਲੇਜ ਆਉਣ ਲੱਗ ਪਈ ਹੌਲੀ ਹੌਲੀ, ਉਸ ਨਾਲ ਪਰਖ ਕਰਕੇ ਲੈ ਕੇ ਆਇਆ ਕਰਾਂਗੇ ਤੇ ਉਸ ਨਾਲ ਸੇਲ ਕਰ ਲਿਆ ਕਰਾਂਗੇ।
ਜੀ। ਹੂੰ, ਬਹੁਤ ਵਧੀਆ ਗੱਲ ਹੈ ਸੱਜਣੋ।
ਹਾਂਜੀ
ਇਦਾਂ ਕਹਿੰਦੇ ਹੁੰਦੇ ਵੀ ਜੇ ਕੱਲਾ ਜੇ ਆਪਾਂ ਧੀ ਪੁੱਤ ਬਾਹਰ ਘੱਲਦੇ ਆ ਨਾ ਬਾਈ ਵਿੱਕੀ, ਤੇ ਉਹ ਕੱਲਾ ਧੀ ਪੁੱਤ ਨਹੀਂ ਜਾਂਦਾ, 25-30 ਲੱਖ ਨਾਲ ਵੀ ਜਾਂਦਾ।
ਨਾ ਜੀ ਨਾ।
ਹਾਂਜੀ।
ਤੇ ਉਹੀ ਇਨਵੈਸਟਮੈਂਟ ਜੇ ਇੱਥੇ ਆਪਾਂ ਇੱਥੇ ਬਹਿ ਕੇ ਮਿਹਨਤ ਕਰੀਏ।
ਹਾਂਜੀ ਹਾਂ, ਉਹ ਤਾਂ ਹੈ।
ਹੁਣ ਅੱਛਾ ਕਰਨ, ਮੇਰਾ ਮੋਟਾ ਜਿਹਾ ਸਵਾਲ ਇੱਕ ਹੋਰ ਵੀ ਘੋੜਿਆਂ ਦੀ ਕਰਨ ਦੇ ਜਾਂ ਕਰਨ ਨੂੰ ਕੀ ਦੇਣਾ ਤੇ ਕੀ ਖੱਟਿਆ ਘੋੜਿਆਂ ਦੇ ਵਿੱਚੋਂ?
ਹਾਂਜੀ ਹਾਂ।
ਘੋੜਿਆਂ ਤੋਂ ਜੀ ਜਿਵੇਂ ਭਰਾ ਖੱਟੇ ਆ ਜੀ।
ਹੂੰ
ਹੁਣ ਜਿਵੇਂ ਬਾਹਰ ਜਾਈਦਾ ਏ, ਲੋਕਾਂ ਨੂੰ ਮਿਲੀਦਾ ਵਾ, ਜਿਵੇਂ ਅੱਜ ਤੁਹਾਡੀ ਟੀਮ ਆਈ ਆਮ ਤੋਂ ਖਾਸ ਇੱਥੇ, ਜੇ ਘੋੜੇ ਨਾ ਪਾਲਦੇ ਅਸੀਂ ਇੱਥੇ ਤੱਕ ਨਹੀਂ ਆਉਣਾ ਸੀ।
ਹੂੰ ਜੀ, ਹੂੰ ਜੀ,
ਹੁਣ ਜਿਵੇਂ ਮੇਰੇ ਯਾਰ ਬੇਲੀ ਦੇਖ ਲਓ, ਉਹ ਹੁਣ ਮੈਂ ਘੋੜੇ ਰੱਖੇ ਆ ਤੇ ਮੈਨੂੰ ਕਈ ਵਾਰੀ ਆਖਦੇ ਰਹਿੰਦੇ ਆ ਮੈਂ ਸਵਾਰੀ ਕਰਨਾ ਚਾਹੁੰਦਾ ਵਾਂ, ਤੇ ਉਹ ਆਉਂਦੇ ਰਹਿੰਦੇ ਮੇਰੇ ਕੋਲ, ਤੇ ਮੈਨੂੰ ਬਹੁਤ ਮਾਣ ਮਹਿਸੂਸ ਹੁੰਦਾ ਵਾ ਕਿ ਮੇਰੇ ਕੋਲ ਯਾਰ ਬੇਲੀ ਆਉਂਦੇ ਜਾਂ ਬਾਹਰੋਂ ਲੋਕ ਆਉਂਦੇ ਨੇ, ਕਈ ਵਾਰੀ ਇੱਥੇ ਵੇਖਣ ਆ ਜਾਂਦੇ ਉਵੇਂ ਹੀ, ਉਹ ਵੀ ਬਹੁਤ ਮਾਣ ਵਾਲੀ ਗੱਲ ਆ ਜੀ।
ਹੂੰ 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 ਜੀ ਜੀ। ਮੈਂ ਨਾ ਕਈ ਵਾਰੀ ਕਰਨ ਤੁਹਾਡੀ ਗੱਲ ਰੁਕਦੀ ਆ, ਕਈ ਵਾਰੀ ਨਾ ਵਿੱਕੀ ਵੀਰ ਆਪਾਂ ਕਹਿ ਦਿੰਦੇ ਆ ਵੀ ਬੰਦਾ ਭਾਵੇਂ ਮਹੀਨੇ ਦਾ 10 ਕਰੋੜ ਰੁਪਈਆ ਵੀ ਛਾਪਦਾ ਹੋਵੇ ਨਾ, ਤੇ ਉਹਨੂੰ ਕਈ ਵਾਰੀ ਉਹਦੇ ਇਲਾਕੇ ਤੋਂ ਬਾਹਰ ਕੋਈ ਨਹੀਂ ਜਾਣ ਦਿੰਦਾ।
ਹਾਂਜੀ, ਹਾਂਜੀ।
ਤੇ ਘੋੜੇ ਇੱਕ ਇਹੋ ਜਿਹੀ ਲਾਈਨ ਆ ਜਿਹੜਾ ਤੁਹਾਡੀ ਪੂਰੀ ਵਰਲਡ ਦੇ ਵਿੱਚ ਪਹਿਚਾਣ ਕਰਾਉਂਦੇ ਆ, ਤੇ ਕਰਾਉਂਦੇ ਵੀ ਉਹਨਾਂ ਬੰਦਿਆਂ ਦੇ ਨਾਲ ਆ ਜਿਹੜਾ ਆਪਾਂ ਸੁਪਨੇ 'ਚ ਵੀ ਨਹੀਂ ਸੋਚੇ ਹੁੰਦੇ ਵੀ ਯਾਰ ਆਪਾਂ ਉਹਨਾਂ ਦੇ ਵਿੱਚ ਜਾ ਕੇ ਬਵਾਂਗੇ।
ਹਾਂਜੀ ਹਾਂ, ਸਹੀ ਗੱਲ ਹੈ। ਹਾਂਜੀ ਹਾਂ, ਸਹੀ ਗੱਲ ਹੈ ਜੀ।
ਤੇ ਪ੍ਰਮਾਤਮਾ ਦੀ ਕਿਰਪਾ ਨਾਲ ਘੋੜੇ ਉਹਨਾਂ ਬੰਦਿਆਂ ਦੇ ਵਿੱਚ ਆਪਾਂ ਨੂੰ ਬਹਿਣ ਲਾ ਦਿੰਦੇ ਆ।
ਮਿਲਾ ਦਿੰਦੇ।
ਮੇਰੇ ਖਿਆਲ ਨਾਲ ਇਹ ਸਭ ਤੋਂ ਵੱਡੀ ਦੇਣ ਆ ਘੋੜਿਆਂ ਦੀ।
ਹਾਂਜੀ ਹਾਂਜੀ,
ਹਾਂ।
ਜੀ।
ਜ਼ਰੂਰ, ਸਹੀ ਗੱਲ।
ਅੱਛਾ, ਆਪਣੇ ਹਾਣਦਿਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਕਰਨਵੀਰ?
ਹਾਂ, ਨੂੰ ਇਹ ਕਹਿਣਾ, ਇਹ ਬਹੁਤ ਵਧੀਆ ਸ਼ੌਂਕ ਹੈ ਜੀ।
ਹੂੰ
ਮਾੜੇ ਕੰਮ ਤੋਂ ਬਚਦੇ ਹਾਂ ਆਪਾਂ, ਸਾਰਾ ਦਿਨ ਇਹਨਾਂ ਦੀ ਮਿਹਨਤ ਕਰੋ।
ਹੂੰ ਜੀ।
ਇੱਕ ਜੇ ਮਿਹਨਤ ਕਰਾਂਗੇ ਫਲ ਜ਼ਰੂਰ ਦਿੰਦੇ ਆ।
ਜੀ।
ਜੇ ਆਪਾਂ ਕਵਾਂਗੇ ਪੈਸਾ ਕਮਾਉਣਾ, ਉਹ ਗੱਲ ਕਿਤੇ ਕਿਤੇ ਨਹੀਂ ਲਾਗੂ ਹੁੰਦੀ ਇੱਥੇ।
ਹੂੰ ਸਟਾਰਟਿੰਗ 'ਚ ਨਹੀਂ ਲਾਗੂ ਹੁੰਦੀ।
ਹਾਂ, ਨਹੀਂ ਹੁੰਦੀ।
ਹੂੰ
ਜੇ ਤੁਸੀਂ ਸ਼ੌਂਕ ਨਾਲ ਕਰੋਗੇ ਕੰਮ, ਪੈਸਾ ਤੁਹਾਡੇ ਪਿੱਛੇ ਆਪੇ ਆਏਗਾ ਜ਼ਰੂਰ, ਇੱਕ ਨਾ ਇੱਕ ਦਿਨ ਤੁਹਾਨੂੰ ਫਲ ਜ਼ਰੂਰ ਮਿਲੇਗਾ।
ਹੂੰ ਜੀ।
ਬਸ ਇਹ ਨਾ ਕਹਿਣਾ ਕਿ ਅਸੀਂ ਪੈਸੇ ਕਮਾਉਣਾ ਇਹ ਤੋਂ।
ਜੀ।
ਸ਼ੌਂਕ ਨਾਲ ਸੇਵਾ ਕਰੋ, ਗੁਰੂ ਸਾਹਿਬਾਨ ਦੀ ਦੇਣ ਆ ਇਹ, ਤੇ ਸੇਵਾ ਕਰੋ, ਤੁਹਾਨੂੰ ਆਪੇ ਫਲ ਮਿਲੂਗਾ, ਮਿਲੂਗਾ ਜ਼ਰੂਰ।
ਜੀ। ਜੀ।
ਹਾਂਜੀ।
ਅੱਛਾ ਵਿੱਕੀ ਵੀਰੇ, ਤੁਹਾਡੇ ਵੱਲੋਂ ਕੋਈ ਭਰਾਵਾਂ ਨੂੰ ਜਾਂਦੇ ਜਾਂਦੇ ਮੈਸੇਜ ਜੀ?
ਆਪਾਂ ਤਾਂ ਜੀ ਇਹੀ ਕਹਿਣਾ ਚਾਹਾਂਗੇ, ਜਿੰਨੇ ਵੀ ਮੇਰੇ ਵੀਰ ਨਵੀਂ ਪਨੀਰੀ ਆਪਣੀ ਜਿੰਨੀ ਵੀ ਆ, ਵੀ ਇਸ ਸ਼ੌਂਕ ਦੇ ਨਾਲ ਵੱਧ ਤੋਂ ਵੱਧ ਜੁੜੋ।
ਹੂੰ ਜੀ।
ਖੇਤੀ ਦੇ ਨਾਲ ਬਹੁਤ ਵਧੀਆ ਸਹਾਇਕ ਧੰਦਾ ਇਹ, ਠੀਕ ਆ ਜੀ।
ਜੀ। ਜੀ।
ਤੇ ਬੰਦਾ ਇੱਕ ਬੁਰੀ ਸੰਗਤ ਤੋਂ ਬਚਿਆ ਰਹਿੰਦਾ ਵਾ, ਤੇ ਇਸ ਚੀਜ਼ ਦੇ ਨਾਲ ਜੁੜਨ ਦੇ ਨਾਲ ਬੰਦੇ ਨੂੰ ਮਤਲਬ ਇਸ ਧੰਦੇ ਨਾਲ ਜੁੜਨਾ ਚਾਹੀਦਾ ਬੰਦੇ ਨੂੰ, ਤੇ ਬੰਦਾ ਬੁਰੀ ਸੰਗਤ ਤੋਂ ਬਚਿਆ ਰਹਿੰਦਾ ਵਾ, ਠੀਕ ਹੈ ਜੀ।
ਹੂੰ ਜੀ। ਹੂੰ ਬਿਲਕੁਲ।
ਤੇ ਬੰਦੇ ਨੂੰ ਇਹ ਕੰਮ ਦੇ ਵਿੱਚ ਮਤਲਬ ਬਹੁਤ ਅੱਗੇ ਲੈ ਜਾਂਦੇ ਆ।
ਬੰਦੇ ਨੂੰ ਉਹੀ ਗੱਲ ਫੇਰ ਆਈ, ਨਵੇਂ ਤੋਂ ਨਵੇਂ ਭਰਾਵਾਂ 'ਚ ਬਹਿਣ ਦਾ ਮੌਕਾ ਮਿਲਦਾ।
ਹਾਂ
ਬਾਕੀ ਜਿੱਦਾਂ ਕਰਨ ਨੇ ਕਿਹਾ, ਇੱਕ ਵਾਰੀ ਸਟਾਰਟਿੰਗ 'ਚ ਸ਼ੌਂਕ ਨਾਲ ਜੁੜੋ ਤੇ ਅੱਗੇ ਜਾ ਕੇ ਰੁਪਈਆ ਦਾ ਬਾਈ ਫਿਰ ਮਗਰ ਮਗਰ।
ਹਾਂ ਹਾਂ ਹਾਂ, ਨਹੀਂ ਨਹੀਂ ਵੀਰੇ,
ਹਾਂਜੀ ਹਾਂਜੀ।
ਵਾਕਈ ਇਹ ਗੱਲ ਸਹੀ ਹੈ।
ਇਹ ਸ਼ੌਂਕ ਨਾਲ ਜੁੜਨਾ ਚਾਹੀਦਾ ਵਾ,
ਹੂੰ ਹੂੰ।
ਹੂੰ
ਤੇ ਕਿਉਂਕਿ ਬੰਦੇ ਦੀ ਬਹੁਤ ਦੂਰ ਤੱਕ ਜਾਣ ਪਹਿਚਾਣ ਕਰਾਉਂਦੇ ਆ ਇਹ, ਠੀਕ ਹੈ ਜੀ।
ਬਿਲਕੁਲ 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 ਬਾਈ। ਸੋ ਹੋਰ ਘੋੜੇ ਬਾਰੇ ਕੋਈ ਗੱਲਬਾਤ ਬਾਈ ਕਰਨੀ ਹੋਵੇ, ਲਾਂਚ ਫਿਰ ਕਰਨਾ ਆਪਾਂ ਸਤੰਬਰ ਮਹੀਨੇ ਦੇ ਵਿੱਚ।
ਹਾਂਜੀ ਹਾਂ ਹਾਂ ਹਾਂ।
ਮੈਂ ਤਾਂ
ਹਾਂਜੀ ਹਾਂਜੀ ਬਖਸ਼ੀਸ਼ ਬਾਈ
ਆਪਾਂ ਵੀ ਇਹੋ ਥੋੜੇ ਇਲਾਕੇ 'ਚ ਆਪਣੇ ਲਾਗੇ ਤੱਕ ਘੋੜਾ ਚੰਗਾ ਵਧੀਆ ਨਹੀਂ ਹੈਗਾ।
ਜੀ।
ਹੂੰ
ਆਪਾਂ ਵਛੇਰਾ ਤਿਆਰ ਕਰ ਲਿਆ ਵਾ।
ਜੀ
ਹੂੰ।
ਜੀ ਆਇਆਂ ਨੂੰ, ਹਰ ਇੱਕ ਨੂੰ ਰਹਿਣ ਦਾ ਵੀ, ਰੋਟੀ ਪਾਣੀ ਦਾ ਵੀ
ਜੀ। ਹਾਂ
ਸਾਰੀਆਂ ਸਹੂਲਤਾਂ, ਹਾਂ।
ਕੋਈ ਚੱਕਰ ਨਹੀਂ, ਡਾਕਟਰ ਦੀ ਸਹੂਲਤ ਵੀ ਪੂਰੀ ਮਿਲੂਗੀ।
ਅੱਛਾ, ਡਾਕਟਰ ਸਾਹਿਬਾਨ ਕਿਹੜੇ ਆਉਂਦੇ ਵੀਰੇ ਇੱਥੇ?
ਡਾਕਟਰ ਆਪਾਂ ਸੁਖਦੇਵ ਸਿੰਘ ਨੂੰ ਸੱਦ ਲਿਆ ਕਰਾਂਗੇ, ਡਾਕਟਰ ਨਿਰਮਲ ਸਿੰਘ ਆਉਂਦਾ ਜੈਤੋ ਵਾਲਾ, ਤੇ ਕੋਈ ਹੋਰ ਡਾਕਟਰ ਨਾਲ ਆਪਣਾ ਕਨੈਕਟ ਹੋ ਰਿਹਾ ਵਾ।
ਜੀ। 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 ਉਹ ਵੀ ਸਿਆਣੇ ਸੀਨੀਅਰ ਡਾਕਟਰ ਨੇ
ਜਿਵੇਂ ਜਿਵੇਂ ਆਪਾਂ ਲਾਉਂਚ। ਹਾਂਜੀ ਹਾਂਜੀ ਹਾਂਜੀ, ਵਧੀਆ।
ਹੂੰ
ਜੀ।
ਤੇ ਕੋਈ ਚੱਕਰ ਨਹੀਂ, ਥਾਂ ਘੋੜੀ ਰਹਿਣ ਨੂੰ ਵੀ, 2 ਦਿਨ 4 ਦਿਨ ਛੱਡਣ ਦਾ ਬੰਦੇ ਆਪਣੇ ਕੋਲ ਹੈਗੇ ਆ।
ਹੂੰ
ਇਹ ਨਹੀਂ ਭੁੱਖੀ ਨਹੀਂ, ਜਿੱਥੇ ਬੱਝੀ ਉੱਥੇ ਬੱਝੀ ਰਹੂਗੀ।
ਜੀ।
ਪੱਠਾ ਤੱਥਾ ਪਾਵਾਂ, ਕੋਈ ਚੱਕਰ ਨਹੀਂ।
ਹੂੰ ਇੱਕ ਵਾਰੀ ਆਪਾਂ ਲੋਕੇਸ਼ਨ ਵੀ ਬਾਈ ਇੱਥੇ ਦੱਸ ਦਈਏ, ਆਪਣਾ ਘਰ ਕਿੱਥੇ ਕੁ ਪੈ ਜਾਂਦਾ, ਪਿੰਡ, ਜ਼ਿਲ੍ਹਾ ਸਾਰਾ ਕੁਛ।
ਜੀ ਆਇਆਂ ਨੂੰ ਹਰ ਇੱਕ ਨੂੰ। ਲੋਕੇਸ਼ਨ ਆਪਣੀ ਹੈਗੀ ਆ ਵੀ ਜੱਲੇ ਵਾਲੀ ਮੰਡੀ ਤੇ ਇੱਕ ਗੁੱਦਿਆਂ ਵਾਲਾ ਭੱਠਾ ਮਸ਼ਹੂਰ ਆ, ਕਿਉਂਕਿ ਲਾਗੇ ਤਾਗੇ ਸਾਡੇ ਭੱਠਾ ਹੈ ਨਹੀਂ, ਗੁੱਦੀ ਆ ਭੱਠਾ।
ਹਾਂਜੀ। ਓਕੇ ਜੀ।
ਭੱਠੇ ਤੋਂ ਤੀਜੀ ਬੈਗ ਆਪਣੀ, ਜੇ ਆਪਾਂ ਇੱਧਰੋਂ ਆਵਾਂਗੇ, ਤੇ ਜੇ ਆਪਾਂ ਜੱਲੇ ਵਾਲੇ ਬੰਨੇ ਦੀ ਆਵਾਂਗੇ ਫਿਰ ਆਪਣੀ ਪਹਿਲੀ ਬੈਗ ਆ ਨਹਿਰ ਦੇ ਉੱਤੇ।
ਬੈਕ ਜਾਨੀ ਕਿ ਮਾਝੇ ਵਾਲਿਆਂ ਦੀ ਭਾਸ਼ਾ 'ਚ ਬੈਕ ਕਹਿ ਦਿੰਦੇ ਆ, ਤੇ ਜਿੱਧਰ ਮਾਲਵੇ ਵੱਲ ਆਪਾਂ ਉੱਧਰ ਚੱਲ ਜਾਈਏ ਮੁਕਤਸਰ, ਉੱਧਰ ਢਾਣੀ ਕਹਿ ਦਿੰਦੇ ਆ।
ਢਾਣੀ ਕਹਿ ਦਿੰਦੇ ਆ,
ਯਾਨੀ ਕਿ ਬਾਈਆਂ ਦੀ ਢਾਣੀ ਬਹਿਕ ਹੈ, ਤੇ ਗੁੱਦੇ ਵਾਲਾ ਭੱਠਾ, ਤੇ ਇੱਧਰ ਜੱਲੇ ਵਾਲੀ ਮੰਡੀ।
ਜੱਲੇ ਵਾਲੀ ਮੰਡੀ ਜੀ।
ਤੇ ਬਾਕੀ ਬਾਈਆਂ ਦਾ ਨੰਬਰ ਮੈਂ ਨਾਲ ਦਿੱਤਾ ਹੈ, ਵੀਰ ਹੋਣੀ ਆਪਾਂ ਨੂੰ ਲੋਕੇਸ਼ਨ ਵੀ ਸਾਰੇ ਭਰਾ ਜੇ ਕੋਈ ਗੇੜਾ ਮਾਰਨਾ ਚਾਹੁੰਦਾ ਹੈ ਫਾਰਮ ਤੇ, ਤੇ ਤੁਹਾਨੂੰ ਵੀਰ ਹੋਣੀ ਲੋਕੇਸ਼ਨ ਪਾ ਦੇਣਗੇ, ਤੁਸੀਂ ਐਗਜ਼ੈਕਟ ਵੀਰ ਹੋਣਾ ਤੋਂ ਪਹੁੰਚ ਜਾਓਗੇ। ਅੱਛਾ ਬਾਈ ਜੀ, ਹੋਰ ਕੋਈ ਗੱਲਬਾਤ ਰਹਿ ਗਈ ਹੋਵੇ ਤੇ ਜਰੂਰ ਸਾਂਝ ਪਾ ਦਈਏ ਵਿੱਕੀ ਵੀਰ ਤੁਹਾਡੇ ਕੋਲੋਂ, ਕਿਸੇ ਵੀ ਭਰਾ ਨੇ ਕੋਈ।
ਆਪਾਂ ਵੀਰ ਜੀ ਇਹੀ ਕਹਿਣਾ ਚਾਹਾਂਗੇ ਵੀ ਕੋਈ ਵੀ ਬੰਦਾ ਚਲੋ ਜੇ ਕੋਈ ਥੋੜਾ ਜਿਹਾ ਆਪਾਂ ਨੂੰ ਫੀਸ ਦੇ ਵਗੈਰੇ ਮਤਲਬ ਵੀ ਨਹੀਂ ਦੇ ਸਕਦਾ, ਆਪਾਂ ਉਹਦੀ ਫੁੱਲ ਸਪੋਰਟ ਕਰਾਂਗੇ ਬੰਦੇ ਦੀ।
ਜੀ
ਹਾਂ,
ਇਹ ਗੱਲਾਂ ਦੇ ਮੇਰੇ ਖਿਆਲ ਜਦੋਂ ਤੁਸੀਂ ਲਾਂਚ ਕਰੋਗੇ ਉਦੋਂ ਆ, ਹਨਾ?
ਅੱਛਾ ਅੱਛਾ, ਠੀਕ ਹੈ।
ਹਜੇ ਤਾਂ ਸਤੰਬਰ ਮਹੀਨੇ ਤਾਈਂ ਤੁਸੀਂ ਕਿਹਾ ਵੀ ਹਜੇ ਮੈਂ ਛੱਡ ਨਹੀਂ ਰਹੇ, ਹਨਾ?
ਹਾਂ ਹੂੰ ਹਾਂਜੀ ਹਾਂ।
ਹਾਂ, ਸਤੰਬਰ ਛੱਡਣਾ ਪੁੱਛ ਲੈ ਭਾਵੇਂ।
ਹਾਂ, ਸਤੰਬਰ 'ਚ ਛੱਡੋਗੇ। ਹਾਂਜੀ।
ਹੂੰ
ਅੱਛਾ, ਜੇ ਮੈਂ ਗੱਲ ਕਰਾਂ ਕਰਨ ਵੀ ਇਹ ਮੈਂ ਸੁਣਿਆ ਜਿਹੜੇ ਬਾਈ ਪਰਮ ਹੋਣੀ ਆ ਤੇ ਉਹ ਆਪਣੇ ਮਾਮਾ ਜੀ ਆ, ਹਨਾ?
ਹਾਂਜੀ ਹਾਂਜੀ ਹਾਂਜੀ, ਮਾਮਾ ਜੀ।
ਹੂੰ
ਮਾਮਾ ਜੀ ਦਾ ਪਿੰਡ ਉੱਥੋਂ ਪਿਛੋਕੜ ਕਿਹੜਾ ਹੈ?
ਉਹਨਾਂ ਜੀ ਦਾ ਮੁਕਤਸਰ ਏਰੀਆ ਹੈ ਜੀ।
ਅੱਛਾ, ਮੁਕਤਸਰ ਏਰੀਆ, ਤੇ ਘੋੜੇ ਇੱਥੇ ਰੱਖੇ ਆ।
ਹਾਂਜੀ, ਉਹਨਾਂ ਨੂੰ ਪਹਿਲਾਂ ਸ਼ੌਂਕ ਹੁੰਦਾ ਸੀ ਬਾਹਰ ਜਾਣ ਤੋਂ ਪਹਿਲਾਂ, ਇੱਥੇ ਉਹਨਾਂ ਰੱਖੇ ਸੀ ਆਪ ਮੁਕਤਸਰ ਏਰੀਏ 'ਚ।
ਅੱਛਾ ਅੱਛਾ।
ਬਾਈ ਮਜਬੂਰੀਆਂ ਕਾਰਨ ਉਹਨਾਂ ਨੂੰ ਬਾਹਰ ਜਾਣਾ ਪਿਆ, ਉਹਨਾਂ ਦਾ ਸ਼ੌਂਕ ਇੱਥੇ ਰਹਿ ਗਿਆ।
ਹੂੰ ਹੂੰ
ਬਾਅਦ 'ਚ ਜਿਵੇਂ ਡੈਡੀ ਜੀ ਨੇ ਘੋੜੀਆਂ ਲਿਆਂਦੀਆਂ ਘਰੇ, ਤੇ ਫਿਰ ਮੈਂ ਵੀ ਮਾਮਾ ਜੀ ਨਾਲ ਗੱਲ ਕਰਦਾ ਰਿਹਾ।
ਹੂੰ
ਫਿਰ ਰੋਜ਼ ਗੱਲਾਂ ਹੋਣੀਆਂ ਤੇ ਮਾਮਾ ਜੀ ਨੇ ਮੈਨੂੰ ਆਪ ਕਹਿਣਾ, ਵੀਡੀਓ ਸੈਂਡ ਕਰਨੀਆਂ ਕਿ ਕਰਨ ਆਹ ਘੋੜਾ ਵੇਖ, ਇਹਦੇ ਰਿਜ਼ਲਟ ਬਹੁਤ ਵਧੀਆ ਨੇ।
ਜੀ। ਹੂੰ।
ਤੇ ਐਂ ਹੌਲੀ ਹੌਲੀ ਕਰਦੇ ਕਰਦੇ ਇੰਟਰਸਟ ਬਣਨਾ ਸਾਡਾ ਸ਼ੁਰੂ ਹੋ ਗਿਆ।
ਇੰਟਰਸਟ ਤੁਹਾਡਾ ਬਣਨਾ ਸ਼ੁਰੂ ਹੋ ਗਿਆ। ਹੂੰ ਹੂੰ
ਹਾਂ, ਐਂ ਕਰਦੇ ਕਰਦੇ ਹੀ ਜੁੜਦੇ ਗਏ ਤੇ ਹੌਲੀ ਹੌਲੀ ਕਰਦੇ ਅਸੀਂ ਇੱਥੋਂ ਤੱਕ ਆ ਗਏ ਹਾਂ।
ਹੂੰ। ਹੁਣ ਵੱਡੀ ਸਪੋਰਟ ਮਾਮੇ ਦੀ ਹੈ।
ਮਾਮੇ ਜੀ ਪੂਰੀ ਪੂਰੀ, ਉਹ ਮੈਨੂੰ
ਹੂੰ
ਹੂੰ
ਹਰ ਥਾਂ ਤੇ ਕਹਿੰਦਾ ਰਹਿੰਦਾ, ਕਰਨ ਇੱਥੋਂ ਐਂ ਕਰ, ਇੱਥੋਂ ਐਂ ਕਰਨਾ ਵਾ।
ਹੂੰ। ਜੀ ਜੀ।
ਹਰ ਥਾਂ ਤੇ ਗਾਈਡ ਕਰਦੇ ਆ। ਹਾਂਜੀ, ਫੁੱਲ ਸਪੋਰਟ ਉਹਨਾਂ ਦੀ।
ਬਾਕੀ ਨਾ ਜਿਹੜਾ ਬਾਈ ਬੈਠਾ ਨਾ ਨੀਲੇ ਪਰਨੇ 'ਚ, ਆਪਣਾ ਬਾਈ ਵਿੱਕੀ, ਤੇ ਵੀਰ ਦਾ ਹੈਗਾ ਏਰੀਆ ਬਾਈ ਮਾਨਸਾ, ਤੇ ਬਾਈ ਵੀ ਕਈ ਕਈ ਮਹੀਨੇ ਦੱਸਦਾ ਵੀ ਇੱਕ ਘੋੜਿਆਂ ਦਾ ਕਰਕੇ ਹੀ ਮੈਂ ਜਾਂਦਾ ਨਹੀਂ ਆਪਦੇ ਪਿੰਡ, ਜਾਣੀ ਕਿ ਜੇ ਇਸ਼ਕ ਆ ਨਾ ਇਹ ਜਿਹੜਾ ਇਹ ਵੱਲਾ ਜਿਹਾ ਇਸ਼ਕ ਆ, ਹਨਾ ਬਾਈ, ਵੀ ਇਹਨਾਂ ਤੋਂ ਛੱਡਣ ਨੂੰ ਕੋਈ ਨਾ ਬੰਦਾ ਇਹਨਾਂ ਦੇ ਮਾੜੀ ਸੰਗਤ ਦੇ ਵਿੱਚ ਤੇ ਕੀ ਬਹਿਣਾ, ਬੰਦਾ ਆਪਦੇ ਰਿਸ਼ਤੇਦਾਰਾਂ ਨੂੰ ਵੀ ਭੁੱਲ ਜਾਂਦਾ ਹੈ ਨਾ ਬਾਈ
ਹੂੰ। ਹਾਂ, ਪਿੰਡ ਗੋਬਿੰਦਪੁਰ। ਹਾਂ ਵੀਰੇ। ਨਹੀਂ।
ਹਾਂਜੀ ਹਾਂਜੀ।
ਹਾਂ ਵੀਰੇ।
ਜੀ। ਸਾਰਾ ਕੁਝ ਜੋ ਵੀ ਹੁੰਦਾ ਨਾ ਬਾਈ ਘੋੜੇ ਹੀ ਹੈ। ਤੇ ਕਿਵੇਂ ਲੱਗੀ ਵੀਡੀਓ, ਕਿਵੇਂ ਲੱਗਾ ਬਾਈਆਂ ਦਾ ਨਗੀਨਾ ਜਿਹਾ ਘੋੜਾ, ਬਾਇਓ ਡਾਟਾ ਤੁਹਾਨੂੰ ਸਾਰਾ ਦੱਸਤਾ।
ਹਾਂ
ਬਾਕੀ ਜੇ ਕੋਈ ਮੇਰੇ ਤੋਂ ਗੱਲ ਪੁੱਛਣੋਂ ਰਹਿ ਗਈ ਹੋਵੇ ਤਾਂ ਨੰਬਰ ਲਾ ਕੇ ਤੁਸੀਂ ਗੱਲ ਕਰ ਸਕਦੇ ਹੋ। ਬਾਕੀ ਫੇਰ ਦੁਬਾਰਾ ਕਹਿਣਾ ਵੀ ਯਾਰ ਪਹਿਲੀ ਵੀਡੀਓ ਹੌਸਲਾ ਦੱਬ ਕੇ ਵਧਾਇਓ, ਵੀਡੀਓ ਦੱਬ ਕੇ ਸ਼ੇਅਰ ਕਰਿਓ ਤੇ ਬਾਈਆਂ ਨੂੰ ਫੋਨ ਲਾ ਕੇ ਵਧਾਈ ਜ਼ਰੂਰ ਦਿਓ, ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ।
ਹੂੰ।
ਬਹੁਤ ਹੀ ਜਲਦ ਇਦਾਂ ਦੇ ਨਗੀਨੇ ਲੈ ਕੇ ਤੁਹਾਡੀ ਕਚਹਿਰੀ 'ਚ ਹਾਜ਼ਰ ਹੁੰਨੇ ਆ। ਓਨੇ ਸਮੇਂ ਲਈ ਦਿਓ ਜੀ ਸੁੱਖ ਸੰਧੂ ਨੂੰ ਇਜਾਜ਼ਤ, ਜਿਉਂਦੇ ਵਸਦੇ ਹੱਸਦੇ ਰਹੋ, ਸ਼ਬਾ ਖੈਰ, ਸਤਿ ਸ਼੍ਰੀ ਅਕਾਲ ਬਾਈ ਜੀ। ਸਾਰੇ ਭਰਾਵਾਂ ਦਾ ਧੰਨਵਾਦ,
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਤੁਹਾਨੂੰ।
ਸਤਿ ਸ਼੍ਰੀ ਅਕਾਲ ਬਾਈ। ਓਕੇ ਸੱਜਣੋ, ਸ਼ੇਅਰ ਮਾਰ ਦਿਓ, ਅਗਲੀ ਵੀਡੀਓ ਨਾਲ ਮਿਲਦੇ ਆ, ਧੰਨਵਾਦ।